ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਢੀ ਗਈ ਮੁਹੰਤਾ ਹੈ ਤੇ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸ੍ਰੀ ਚੰਦਰ ਸਿੰਘ ਤੇ ਐਸਐਸਪੀ ਸਾਹਿਬ ਸardar ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਉਹ ਮਕਦਮੇ ਦਰਜ ਕੀਤੇ ਆ ਉਸ ਮਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕਿ ਇਥਰ ਜੀ ਮੋਡਲ ਕ੍ਰੈਡਿਟ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਪਾਸਪੁੱਤਰ ਦਰਮੇਸ਼ ਸਿੰਘ ਇਹ ਪਿੰਡ ਡੱਲੇ ਕੇ थाना ਲੋਪੋਕੇ ਤੇ ਸੈਮੁਰਮਸੀ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀ ਦਾ ਰਹਿਣ ਵਾਲਾ ਜੀ ਇਹ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਹਿਰਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੂ ਕਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਗਰਮਲ ਜਿਹੜਾ ਬਿਲਕੁਲ ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇਹਨਾਂ ਦੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋਂ ਪ੍ਰਾਪਤ ਹੋਈ ਹੈਗੀ। ਕਿੰਨਿਆਂ ਦੇ ਬੰਦੇ ਵੱਲੋਂ ਸੁੱਟੀਆਂ ਗਈਆਂ ਡੌਂਗਰਾਈ ਦੇ ਵੀ ਆਈ ਆ। ਉਹ ਉਹ ਹੁਣ ਮੁਕਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਬੰਦ ਜੋ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫ਼ਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋਂ ਮੰਗਾਈ ਆ ਤੇ ਕਿੱਥੇ-ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਮ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ ਉਹਨਾਂ ਨੂੰ ਖੰਘਾੜਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅੱਜ ਲਿਆਦੀ ਜਾਊ। ਸਰ ਦਲਬਾਜ ਸਿੰਘ ਜਿਹੜਾ ਦਲ ਇਹ ਡਰੋਨ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀ ਕਿ ਜਿਵੇਂ 22 ਸੀਗੇ ਨਹੀਂ ਨਹੀਂ ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਆ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਹਾਂ ਜੀ ਇੱਕ ਮੋਟਰਸਾਈਕਲ ਦੇ ਸੀ ਤਾਂ ਦੋਹਾਂ ਦਾ ਆਪਸ ਵਿੱਚ ਤਾਰ ਮਿਲ ਕਿੱਦਾਂ ਇੱਕ ਲੋਪੋਕੇ ਥੜੇ ਦਾ ਪੈਂਦਾ ਜਿਹੜਾ ਫਿਗਰ ਚੂੜੀਆਂ ਦਾ ਤੇ ਕਿਵੇਂ ਤਾਰ ਮਿਲ ਸੀ ਇਹਨਾਂ ਦਾ ਕਦੋਂ ਦਾ ਤਾਰ ਮਿਲ ਸੀ ਇਹ ਇਹ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਅ ਜੀ ਕੱਲ ਬੰਦੇ ਨੂੰ ਫੜਿਆ ਹੈਗਾ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹ ਇਹਨਾਂ ਦਾ ਕੀ ਤਾਲਮੇਲ ਸੀਗਾ ਕਿੱਦਾਂ ਕਿੱਦਾਂ ਇਹ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਦੱਦੀ ਜਾਊਗੀ ਤਦੇ ਪਹਿਲਾਂ ਤਾਂ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਕਿੱਦਾਂ ਸਾਰਾ ਹੋ ਰਿਹਾ ਜੀ ਮੈਨਾਂ ਤਾਂ ਤੁਹਾਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਅਮਰਤਪ ਕੀਤੀ ਗਈ ਆ ਔਰ ਇੱਕ ਕਿੰਨੀ ਵਾਰੀ ਤਾਰ ਦੇ ਉੱਤੇ बतौर ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ बतौर ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਿਰਫ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤਾਂ ਦੇ ਨਾਤੇ ਤੇ ਸ਼ੱਕ ਨਹੀਂ ਸੀ ਪੈਂਦਾ ਐਕਾਉਂਟ ਨਹੀਂ ਵੀ ਕਰ ਸਕਦੇ ਨੈਚੁਰਲੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਣੇ ਹੈਗੇ ਹੋ ਤਾਂ ਉਹਨੂੰ ਥੋੜੀ ਜੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀ ਐ ਇਹ ਸ਼ਾਇਦ ਨਹੀਂ ਲਿਆ ਸਕਦੇ ਇਹ ਜਿਹੜੀ 5 ਕਿਲੋ ਹੈ ਜਿਹੜੀ ਉਹਦੇ ਵਿੱਚੋਂ ਆ ਰਹੇ ਸੀ ਲੈ ਕੇ ਕਿੱਧਰੋਂ ਆ ਰਹੇ ਸੀ 5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆਏ ਉਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ ਇੱਕ ਸਾਰਾ ਹੋਰ ਦੱਸੋ ਜੀ ਉਹ ਵਾਲੇ ਟਾਈਮਸ ਹੋਇਆ ਜਿਹੜਾ ਇੱਕ ਸਾਰਾ ਕਿਦਾ ਪੰਜਾਬ ਸਰਕਾਰ ਇੱਕ ਗੱਲ ਵੀ ਕਿਦਾ ਅਮਰਸਰ ਸ਼ਹਿਰ ਦੇ ਵਿੱਚ ਵੀ ਘਰ ਕਿ ਸੋਏ ਕੀਤੇ ਆ ਨਾ ਜਿੱਦਾਂ ਨਸ਼ਾ ਸੀ ਜੀ ਇਹ ਜਿੰਨੀ ਹੇਰੋਇਨਾਂ ਕੋਲ ਮਿਲੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਪਰ ਇਹ ਜੋ ਐਸਪਰ ਰਿਕਾਰਡ ਲੋਪੋ ਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕਰ ਹਾਂਜੀ ਇਹਨਾਂ ਇੱਕੋ ਕੀ ਲੋਪੋਕੇ ਦੇ ਰਹਿਣ ਵਾਲੇ ਆ ਜੀ ਇਹ ਜਿਹੜੀ ਸੀ ਇਸ ਤੋਂ ਪਹਿਲੇ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਚਰ ਚੱਲ ਰਿਹਾ ਤੇ ਰਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨ ਸੀਲ ਕੀਤੇ ਆ ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿਹੜੀ 38th F ਦੇ ਐਂਡੀਪੇਸ ਐਕਟ ਤਹਿਤ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਜਿਹੜੀਆਂ ਸਮਗਲਸ ਨੇ ਬਣਾਈਆਂ ਹੈਗੀਆਂ ਇਲੈਗਲ ਤਰੀਕੇ ਨਾਲ ਜਿਹੜੀਆਂ ਜਾਂ ਕੋਈ ਅ ਕਿਸੇ ਬਿਨਾ ਰਜਿਸਟਰੀ ਤੋਂ ਜਾ ਕੇ ਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ ਜੋ ਇੱਕ ਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਜਸਟਾਇਫ ਕੀਤਾ ਜਾਊਗਾ ਸਰ ਇਸ ਦੀ ਵੀ ਸੀ ਅੱਗੇ ਲੈ ਕੇ ਜਾ ਕੀ ਉਸ ਤੋਂ ਸੱਤ ਨਹੀਂ ਸੀ ਵਿੱਚ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇੱਕ ਵੱਡੀ ਕਾਮਯਾਬੀ ਆ ਕਿ ਔਰਤਾਂ ਦੀ ਸਮੁਲਿਅਤਤਾ ਕਿਉਂਕਿ ਸ਼ੱਕ ਵੀ ਨਹੀਂ ਪੈਂਦਾ ਮੈਂ ਤੁਹਾਨੂੰ ਉਹੀ ਦੱਸਦਾ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗ ਤੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ ਜ਼ਮੀਨ ਵੀ ਲੱਗ ਗਈ ਇਹਨਾਂ ਤੇ ਉੱਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ ਕੀ ਕਰਦੇ ਸੀ ਉਹ ਸਾਰੀ ਪੁੱਛ ਕੇ ਜਿਹੜੀ ਆ ਰਿਮਾਂਡ ਦੇ ਦੌਰਾਨ ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਨ ਵੇਚਦਾ ਚੁਸਤ ਚਲਾਕ ਆ ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਇਨ ਇੱਥੇ ਸਮਗਲਿੰਗ ਕਰ ਰਹੇ ਆ ਤੇ ਇਹਨਾਂ ਨੂੰ ਰਿਮਾਂਡਦਰਾਂ ਜਿਹੜਾ ਸਖਤੀ ਨਾਲ ਪੁਸ਼ਟੀ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਆ ਕੇ ਸਾਹਮਣੇ ਆਉਣਗੀਆਂ। ਉਹ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ। ਨਹੀਂ, ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ। ਪਰ ਇਹ ਸਾਰਾ ਮਤਲਬ ਪਰਿਸ਼ਰ ਇਹੋ ਹੀ ਹੈਟ ਕਰਦੀ ਸੀ ਉਸ ਤੋਂ ਬਾਅਦ ਉਹ ਸਮਾਨਤ ਲੜਾਈ ਕਰਦਾ। ਮੈਰੀਟ ਇਹ ਤੁਹਾਨੂੰ ਵੈਲ ਦੱਸਿਆ ਵੀ ਐਜ਼ ਅ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਕਿ ਤਾਰਾਂ ਤੋਂ ਅੱਗੇ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ। ਕਿੰਨੀ ਕਾਮਯਾਬੀ ਸਮਝਦੇ ਹੋ ਇਸ ਤਰ੍ਹਾਂ ਦਾ ਘਾਟਲ ਜਰ ਬਿਲਕੁਲ ਜੀ ਇਹ ਇਹਦੇ 'ਚ ਆਪਣੇ ਲੰਦਰ ਦੇ ਹੱਥੀ ਦੀ ਬਹੁਤ ਵੱਡੀ ਕਾਮਯਾਬੀ ਆ ਜਿਹਦੇ ਵਿੱਚ ਇਹ ਗੱਲ ਸਾਹ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਤਕੇ ਉਹਨੂੰ ਤਾਰਨ ਲਾਗੇ ਭੇਜ ਕੇ ਉਹ ਕੋਈ ਹੀਰੋਇਨ ਚਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ ਸਰ ਤੇ ਵੀ ਕਾਫੀ ਮੌਕਾ ਹੁੰਦਾ ਹੈ ਜੀ ਲੜਕੀ ਨੂੰ ਜੀ ਉਹਨੂੰ ਨਾਮਿਨੇਟ ਕਰਨਾ ਤੁਸੀਂ ਐਸਐਚਓ ਨੂੰ ਕਾਫੀ ਦਿੱਕਤ ਹੁੰਦੀ ਜੇ ਜਿਹੜੀ ਤਾਂ ਰਿਪੋਰਟ ਲਿਖਣਾ ਨੇ ਇੱਕ ਉਹਨੂੰ ਕਾਬੂ ਕੀਤਾ ਨਹੀਂ ਬਿਲਕੁਲ ਜੀ ਜਿਹੜਾ ਬੰਦਾ ਉਹਦੇ ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਸਰ ਹੋਊਗਾ ਔਰ ਇਦਾਂ ਹੀ ਉਹਨਾਂ ਦੇ ਕਾਰਵਾਈ ਚੱਲੂਗੀ ਜੇ ਤਾਂ ਵੀ ਕਿ ਦੱਸੋ ਜਿਹੜਾ ਪਾਰ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਲ ਅਨਲਿਸਿਸ ਹੁੰਦੇ ਆ ਜੀ ਉਹਦੇ ਵਿੱਚੋਂ ਪਾਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ ਪਰ ਉਹਦੇ ਨਾਲ ਇਹ ਆ ਵੀ ਸਿਰਫ ਨੰਬਰਿੰਗ ਤੇ ਉੱਤੇ ਹੀ ਸਾਡੀ ਜਿਹੜੀ ਤਰਤੀਸ ਉੱਥੇ ਰਹਿ ਜਾਂਦੀ ਆ ਕਿਉਂਕਿ ਉਹ ਪਾਕਿਸਤਾਨ ਬੈਠੇ ਆ ਤੇ ਇਹ ਜਿਹੜੀ ਗੱਲ ਹੈਗੀ ਆ ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ ਵੀ ਆਉਂਦੀ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ ਉਹਦਾ ਆ ਨਾ ਉਹਦਾ ਆ ਨਾ ਉਹ ਜਿਹੜੀ ਚਿਹਰੀ ਆ ਉਹ ਫਾਈਲ ਤੇ ਲਈ ਜਾਂਦੀ। ਇਹ ਗੱਲ ਵਾਲੇ ਕਿਤੇ ਵਿੱਚੋਂ ਖੇਤੀ ਕਰਦੇ ਆ ਬਾਰਡਰ ਤੇ ਲੱਗੇ ਜਮੀਨਾਂ ਦੀ ਜਾਂ ਬਹੁਤ ਧੰਦਾ ਕਰਦੇ ਆ। ਖੇਤੀ ਅਜੀ ਜੀ। ਕੀ ਗੱਲ ਜੀ? ਜੇ ਇਹ ਪਹਿਲਾਂ ਦੇ ਨਾਲੋਂ ਬਹੁਤ ਪਹਿਲਾਂ ਸ਼ਾਮ ਨਾਲ ਜਿੰਗੇ ਇਸ ਤਰ੍ਹਾਂ ਦਾ ਕੰਮ ਕਰਦੇ ਜੀ ਡਰੋਨ ਕਰਾਈ ਬਹੁਤ ਵੱਡੀ ਕੀਮਤ ਦੀ ਜਿਹੜੀ ਹੋਈ ਨਾ ਰਹੀ। ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਡੇੜੀ ਕਾਬੂ ਕੀਤੀ ਗਈ ਹੈ ਇਹੀ ਸਾਡੇ ਆਈਸ ਆਪ ਸਾਹਮਣੇ ਧਿਆਨ ਚਾਹੀ। ਤੋਂ ਸਾਡੇ ਕੋਲ ਇੱਕ ਸੀਕ੍ਰੀਟ ਇਨਫੋਰਮੇਸ਼ਨ ਸਿਗੀ। ਉਹ ਦੂਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਹਾਂ ਕਿ ਜਿਹੜੀ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ ਕਿ ਅਸੀਂ ਧਿਆਨ ਰੱਖ ਰਹੇ ਅੱਗੇ ਜੋ ਵੀ ਹੋਇਆ ਜਿਆ ਕੰਮ ਕਰ ਰਿਹਾ ਉਹ ਦੇਖ ਲਵੋ ਸਖਤੋ ਸਖਤ ਸਬਸਕ੍ਰਾਈਬ ਕੀਤੀ ਜਾਵੇ ਇਸ ਤਸਕਰਾਂ ਦਾ ਜਿਹੜਾ ਕਿਸੇ ਮੈਸੇਜ